ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ। ਕਿਸਾਨ ਵੀਰੋ, ਅਸੀਂ ਇਹ ਤਿੰਨ ਬੂਟੇ ਨੇ ਜਿਹੜੇ ਅਲੂਚੇ ਦੇ, ਆਲੂ ਬੁਖਾਰੇ ਦੇ ਲਾਏ ਨੇ। ਇਹ ਸਤਲੁਜ ਪਰਪਲ ਕਰਕੇ ਵੈਰਾਈਟੀ ਹੈ ਤੇ ਇਹ ਕਾਲਾ ਅੰਬਰਸਰੀ ਹੈ। ਤੇ ਇਹਨਾਂ ਨੂੰ ਤਕਰੀਬਨ ਇੱਕ ਇੱਕ ਬੂਟੇ ਨੂੰ 40 ਤੋਂ ਲੈ ਕੇ 45 ਕਿਲੋ ਤੱਕ ਜਿਹੜਾ ਹੈਗਾ ਔਸਤ ਫਲ ਲੱਗਿਆ ਹੁੰਦਾ ਹੈ। ਇਹ ਅਸੀਂ ਤਕਰੀਬਨ ਮਈ ਦੇ ਪਹਿਲੇ ਹਫ਼ਤੇ ਜਾਂ ਮਈ ਦੇ ਸ਼ੁਰੂ ਤੋਂ ਇਹਨਾਂ ਨੂੰ ਖਾ ਰਹੇ ਹਾਂ ਤੇ ਅਜੇ ਵੀ ਇਹ ਤਕਰੀਬਨ ਕਾਫੀ ਵੱਡੀ ਤਾਦਾਦ ਦੇ ਵਿੱਚ ਦੇਖੋ ਇਹਨਾਂ ਨੂੰ ਫਲ ਲੱਗਿਆ ਹੋਇਆ, ਪੂਰਾ ਇਹ ਝੁਕੇ ਹੋਏ ਨੇ। ਤੇ ਮੇਰੇ ਖਿਆਲ ਹੈ ਮਈ ਦੇ ਐਂਡ ਤੱਕ ਅਸੀਂ ਇਹਨਾਂ ਤੋਂ ਜਿਹੜਾ ਫਰੂਟ ਆ ਉਹ ਮਿਲਦਾ ਰਹੂਗਾ ਸਾਨੂੰ ਫਲ। ਤੇ ਕਿਸਾਨ ਵੀਰੇ, ਜਦੋਂ ਇਹਨੂੰ ਫੁੱਲ ਲੱਗਦੇ ਨੇ ਨਾ ਅਲੂਚੇ ਨੂੰ, ਆਲੂ ਬੁਖਾਰੇ ਨੂੰ, ਤੇ ਬਹੁਤ ਹੀ ਸ਼ਾਨਦਾਰ ਇਹ ਚਿੱਟੇ ਰੰਗ ਦੇ ਫੁੱਲ ਹੁੰਦੇ ਨੇ ਤੇ ਬਹੁਤ ਮਨ ਭਾਉਂਦੇ ਫੁੱਲ ਕਹਿ ਲਓ, ਬੜੇ ਪਿਆਰੇ ਲੱਗਦੇ ਨੇ। ਤੇ ਇਹ ਜਿਹੜਾ ਬੂਟਾ ਤਕਰੀਬਨ 3-4 ਸਾਲ ਦੀ ਉਮਰ ਦੇ ਵਿੱਚ ਫਲ ਦੇਣਾ ਸ਼ੁਰੂ ਕਰ ਦਿੰਦਾ ਹੈ। ਤੇ ਇਹ ਜਿਹੜਾ ਫਲ ਆ ਬੜਾ ਗੁਣਕਾਰੀ ਹੈ, ਇਹਦੇ 'ਚ ਵਿਟਾਮਿਨ ਏ ਬਹੁਤ ਹੈ ਤੇ ਸ਼ੱਕਰ ਬਹੁਤ ਹੈ। ਇਹਨਾਂ ਦੇ ਜਿਹੜੀ ਮਿਠਾਸ ਹੈ ਤਕਰੀਬਨ 14 ਤੋਂ 15% ਹੈ ਤੇ ਨਾਲ ਖਟਾਸ ਵੀ ਹੈਗੀ ਹੈ। ਤੇ ਇਹ ਜਿਹੜੇ ਨੇ ਬਹੁਤੀ ਵੱਡਾ ਏਰੀਆ ਨਹੀਂ ਘੇਰਦੇ ਹੈਗੇ, ਬਾਗਾਂ ਦੇ ਵਿੱਚ ਵੀ ਖਾਲੀ ਜਗ੍ਹਾ ਤੇ ਲਾਏ ਜਾ ਸਕਦੇ ਨੇ ਤੇ ਬਹੁਤ ਛੇਤੀ ਇਹਨਾਂ ਤੋਂ ਸਾਨੂੰ ਜਿਹੜਾ ਫਲ ਆ ਉਹ ਪ੍ਰਾਪਤ ਹੁੰਦਾ ਹੈ। ਤੇ ਇਹਨਾਂ ਦੇ ਜਿਹੜਾ ਲਾਉਣ ਦਾ ਢੁਕਵਾਂ ਟਾਈਮ ਹੈ ਆਲੂ ਬੁਖਾਰੇ ਦਾ, ਅਲੂਚੇ ਦਾ, ਉਹ ਜਨਵਰੀ ਦੇ ਵਿੱਚ ਹੈਗਾ। ਤੇ ਇਹਦੀ ਹਲਕੀ ਜਿਹੀ ਕਟਾਈ ਵੀ ਕਰਨੀ ਚਾਹੀਦੀ ਹੈ। ਜਿਹੜੀਆਂ ਆਪਸ ਵਿੱਚ ਫਸਦੀਆਂ ਟਾਹਣੀਆਂ ਨੇ ਉਹ ਸਾਨੂੰ ਜਨਵਰੀ ਦੇ ਵਿੱਚ ਕੱਟ ਦੇਣੀਆਂ ਚਾਹੀਦੀਆਂ ਨੇ ਤੇ ਹਲਕੀ ਹਲਕੀ ਜੇ ਅਸੀਂ ਇਹਦੀ ਕਟਾਈ ਕਰਦੇ ਰਹਾਂਗੇ ਤੇ ਸਾਨੂੰ ਇਹ ਲਗਾਤਾਰ ਆ ਜਿਹੜਾ ਫਲ ਮਿਲਦਾ ਰਹੂਗਾ। ਤੇ ਮੈਂ ਸਮਝਦਾ ਦੋ ਤਿੰਨ ਬੂਟੇ ਵੀ ਆਪਣੇ ਘਰੇ ਲਾਏ ਹੋਣ ਤਾਂ ਸਾਰੇ ਪਰਿਵਾਰ ਲਈ ਇਹ ਮੁੱਕਦੇ ਨੇ।